ਸਤਿਕਾਰਯੋਗ ਸਾਡੇ ਅਧਿਆਪਕ ਸਾਹਿਬਾਨ ਸਾਹਿਬਾਨ ਤੇ ਵੱਖ ਵੱਖ ਬੱਚਿਆਂ ਦੇ ਸਤਿਕਾਰਯੋਗ ਮਾਪੇ ਤੇ ਸਾਡੇ ਪਿੰਡ ਦੇ ਪੀਟੀਐਮ ਮੈਂਬਰ ਸਾਹਿਬਾਨ, ਸਭ ਤੋਂ ਪਹਿਲਾਂ ਜੀ ਅੱਜ ਦੇ ਦਿਨ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਨਮਸਤੇ। ਜੋ ਅੱਜ ਦਾ ਸਾਡਾ ਅੱਜ ਦਾ ਦਿਨ ਹੈ ਜੀ, ਵੀਹ ਤਰੀਕ, ਦਿਨ ਸ਼ਨੀਵਾਰ, ਇਹ ਪੰਜਾਬ ਸਕੂਲ ਸਿੱਖਿਆ ਵਿਭਾਗ ਵੱਲੋਂ ਅੱਜ ਦੇ ਦਿਨ ਨੂੰ ਬਤੌਰ ਮੈਗਾ PTM ਯਾਨੀ ਵਿਸ਼ਾਲ ਅਧਿਆਪਕ ਮਾਪੇ ਮੀਟਿੰਗ ਦੇ ਬਤੌਰ ਦੇ ਦਿਵਸ ਰੱਖਿਆ ਗਿਆ। ਦੇਖੋ, ਮੀਟਿੰਗ ਆਪਾਂ ਹਰੇਕ ਮਹੀਨੇ, ਦੋ ਮਹੀਨੇ ਹਰ ਤਰ੍ਹਾਂ ਕਰਦੇ ਰਹਿੰਦੇ ਹਾਂ ਜੀ, ਬਿਲਕੁਲ ਕਰਦੇ ਹਾਂ, ਕੋਈ ਦੋ ਰਾਏ ਨਹੀਂ। ਪਰ ਇਸ ਮੀਟਿੰਗ ਦਾ ਇੱਕ ਮੰਤਵ ਇਹ ਹੈ ਜੀ ਸਕੂਲ ਸਿੱਖਿਆ ਵਿਭਾਗ ਵੱਲੋਂ ਕਿ ਬੱਚਿਆਂ ਦੇ ਮਾਤਾ ਪਿਤਾ ਨਾਲ ਕਿ ਆਪਾਂ ਵੱਧ ਤੋਂ ਵੱਧ ਇੰਟਰੈਕਸ਼ਨ ਕੀਤੀ ਜਾਵੇ ਜੀ, ਕਿਉਂਕਿ ਦੇਖਿਆ ਜਾਂਦਾ ਹੈ ਹਰ ਸਾਲ ਹਰ ਮਹੀਨੇ ਜੋ ਵੀ ਮੀਟਿੰਗਾਂ ਹੁੰਦੀਆਂ ਨੇ, ਬਾਈ ਮੰਥਲੀ ਪੇਪਰਾਂ ਤੋਂ ਬਾਅਦ ਜਾਂ ਸਾਡੇ ਸਮੈਸਟਰ ਪੇਪਰਾਂ ਤੋਂ ਬਾਅਦ ਜਾਂ ਸਾਲ ਪੇਪਰਾਂ ਤੋਂ ਬਾਅਦ, ਜੋ ਵੀ ਬੋਰਡ ਪੇਪਰ ਹੁੰਦੇ ਆ, ਤਾਂ ਪੇਪਰਾਂ ਤੋਂ ਬਾਅਦ ਜਦੋਂ ਅਸੀਂ ਮੁਲਾਂਕਣ ਕਰਦੇ ਹਾਂ ਬੱਚਿਆਂ ਦਾ ਜਾਂ PTM ਰੱਖੀ ਜਾਂਦੀ ਹੈ, ਤਾਂ ਉਹਦੇ ਵਿੱਚ ਲਗਭਗ ਐਂ ਸਮਝ ਲਓ ਅੱਸੀ ਪਰਸੈਂਟ ਮਾਪੇ ਆਪਣੇ ਰੋਜ਼ਾਨਾ ਦੇ ਕੰਮਾਂ ਕਾਰਾਂ ਕਰਕੇ ਨਹੀਂ ਆ ਪਾਉਂਦੇ, ਹਨਾ। ਹਾਲਾਂਕਿ ਸਭ ਜਾਣਦੇ ਆ ਕਿ ਸਾਡਾ ਜੋ ਮੁੱਢਲਾ ਭਵਿੱਖ ਆ, ਸਾਡੇ ਬੱਚੇ ਨੇ, ਸਾਡੇ ਪੰਜਾਬ ਦਾ ਰੀੜ੍ਹ ਦੀ ਹੱਡੀ ਸਾਡੇ ਬੱਚੇ ਨੇ। ਜੇ ਸਾਡਾ ਅੱਜ ਬੱਚਾ ਪੜ੍ਹ ਲਿਖ ਕੇ ਅੱਗੇ ਵਧੂਗਾ ਤਾਂ ਹੀ ਸਾਡਾ ਪੰਜਾਬ ਖੁਸ਼ਹਾਲ ਹੋ ਸਕਦਾ ਹੈ। ਤਾਂ ਇਸ ਲਈ ਇਸ ਮੀਟਿੰਗ ਦਾ ਜੋ ਮਕਸਦ ਹੈ ਮੇਨ ਜੀ, ਸਭ ਤੋਂ ਪਹਿਲਾਂ ਤਾਂ ਇਹੀ ਹੈ ਕਿ ਅਸੀਂ ਵੱਧ ਤੋਂ ਵੱਧ ਮਾਤਾ ਪਿਤਾ ਨਾਲ, ਮਾਪਿਆਂ ਨਾਲ ਇੰਟਰੈਕਸ਼ਨ ਕਰ ਸਕੀਏ, ਉਹਨਾਂ ਨੂੰ ਅਸੀਂ ਪਹਿਲਾਂ ਜਾਗਰੂਕ ਕਰੀਏ, ਕਿਉਂਕਿ ਜਿਸ ਤਰ੍ਹਾਂ ਸਾਈਕਲ ਦੇ ਦੋ ਪਹੀਏ ਹੁੰਦੇ ਆ, ਉਸ ਤਰ੍ਹਾਂ ਸਾਡੀ ਵਿੱਦਿਆ ਪ੍ਰਣਾਲੀ ਦੇ ਦੋ ਪਹੀਏ ਹੈ, ਬੱਚੇ ਤੇ ਮਾਤਾ ਪਿਤਾ। ਤੇ ਉਹਦੇ ਵਿੱਚ ਉਹਨਾਂ ਨੂੰ ਬੌਂਡ ਬਣਾਉਣ ਦਾ ਕੰਮ ਜੋ ਕਰਦਾ ਉਹ ਅਧਿਆਪਕ ਕਰਦੇ। ਜੇ ਤਿੰਨਾਂ ਵਿੱਚ ਆਪਸੀ ਕੋਆਪਰੇਸ਼ਨ ਨਹੀਂ ਹੋਊਗੀ, ਆਪਸ ਵਿੱਚ ਇੱਕ ਮਿਲਵਰਤਨ ਦੀ ਭਾਵਨਾ ਨਾਲ ਕੰਮ ਨਹੀਂ ਕਰਨਗੇ ਜੀ, ਤਾਂ ਕਿਤੇ ਨਾ ਕਿਤੇ ਸਾਡੀ ਜਿਹੜੀ ਵਿੱਦਿਆ ਪ੍ਰਣਾਲੀ ਤੇ ਉਹ ਕੁਐਸਚਨ ਮਾਰਕ ਲੱਗੂਗਾ, ਬਿਲਕੁਲ ਲੱਗੂਗਾ। ਜੇ ਅਸੀਂ ਆਪ ਖੁਦ ਮਾਤਾ ਪਿਤਾ ਬਤੌਰ ਟੀਚਰ ਜੇ ਉਸ ਵਿੱਦਿਅਕ ਪ੍ਰਣਾਲੀ ਪ੍ਰਤੀ ਜਾਗਰੂਕ ਨਹੀਂ ਹੋਊਗੀ। ਹੁਣ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਸਕੂਲ ਸਿੱਖਿਆ ਵਿਭਾਗ ਵੱਲੋਂ ਜੋ ਅੱਜ ਦੀ ਮੈਗਾ PTM ਬਾਰੇ ਤੁਹਾਨੂੰ ਚਾਨਣਾ ਪਾਉਣਾ ਹੈ, ਜੋ ਤੁਹਾਡੇ ਨਾਲ ਜਾਣਕਾਰੀਆਂ ਨੁਕਤੇ ਸਾਂਝੇ ਕਰਨੇ ਜੀ, ਉਹ ਅਸੀਂ ਬਕਾਇਦਾ ਵਨ ਬਾਏ ਵਨ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਸਾਨੂੰ ਉਮੀਦ ਹੈ ਤੁਸੀਂ ਬੱਚਿਆਂ ਲਈ ਆਪਣੇ ਬੱਚਿਆਂ ਲਈ ਜ਼ਰੂਰ ਅੱਧਾ ਘੰਟਾ ਪੌਣਾ ਘੰਟਾ ਕੱਢ ਕੇ ਆਏ ਹੋਵੋਗੇ। ਤਾਂ ਮੈਂ ਪਹਿਲੀ ਤੁਹਾਡੇ ਤੋਂ ਇੱਕ ਗੱਲ ਹੀ ਕਰਨੀ, ਅੱਜ ਦੇ ਦਿਨ ਸਮਝੋ ਸਾਡੇ ਬੱਚਿਆਂ ਲਈ ਹੈ, ਬਸ ਬੱਚਿਆਂ ਲਈ ਹੈ ਜੀ।
ਬੱਚਿਆਂ ਲਈ ਇੱਕ ਦਿਨ ਜ਼ਰੂਰੀ ਹੈ।
ਅੱਜ ਅਸੀਂ ਦੇਖੋ, ਅਸੀਂ ਰੋਜ਼ ਤੁਹਾਨੂੰ ਕਦੇ ਨਹੀਂ ਬੁਲਾਉਂਦੇ ਕਿ ਤੁਸੀਂ ਰੋਜ਼ ਆਓ। ਸਾਨੂੰ ਪਤਾ ਤੁਸੀਂ ਸਾਰੇ ਜਾਣੇ ਕੰਮ ਕਾਰ ਛੱਡ ਕੇ ਆਏ ਹੋ, ਪਰਿਵਾਰਕ ਮੈਂਬਰ ਰੋਜੀ ਰੋਟੀ ਛੱਡ ਕੇ ਆਏ ਹੋ, ਪਰ ਅੱਜ ਦੇ ਦਿਨ ਸਾਡੇ ਬੱਚਿਆਂ ਲਈ ਸਮਰਪਿਤ ਹੈ। ਸਕੂਲ ਸਿੱਖਿਆ ਵਿਭਾਗ ਦੇ ਸਪੈਸ਼ਲੀ ਜੀ ਸਿੱਖਿਆ ਮੰਤਰੀ ਸਾਹਿਬ ਨੇ ਕਿਹਾ ਹੈ ਕਿ ਅੱਜ ਦੇ ਦਿਨ ਅਸੀਂ ਬੱਚਿਆਂ ਦਾ ਨਾਮ ਸਮਰਪਿਤ ਕਰਨਾ, ਤਾਂ ਕਿ ਸਾਡੇ ਬੱਚੇ ਵੀ ਕਹਿਣ ਕਿ ਹਾਂ ਵੀ ਸਾਡੇ ਮਾਤਾ ਪਿਤਾ ਸਕੂਲ ਆਉਂਦੇ ਆ। ਕਿਉਂਕਿ ਜਦੋਂ ਅਸੀਂ ਬੱਚਿਆਂ ਨੂੰ ਪੁੱਛਦੇ ਹਾਂ, ਬੇਟਾ ਤੇਰੇ ਅੱਜ ਮਾਤਾ ਪਿਤਾ ਆਉਣਗੇ ਨਹੀਂ, ਬੱਚੇ ਅਕਸਰ ਕਹਿ ਦਿੰਦੇ ਆ ਨਮੋਸ਼ੀ ਕਰਕੇ, ਸਰ ਆਉਂਦੇ ਨਹੀਂ ਜੀ।
ਸਰ ਉਹ ਕੰਮ ਤੇ ਗਏ ਜੀ, ਪਰ ਉਹਨੂੰ ਇਹ ਫਖਰ ਮਹਿਸੂਸ ਹੋਵੇ, ਉਹ ਐਂ ਕਹਿਣ, ਨਹੀਂ ਸਰ, ਨਹੀਂ ਮੈਡਮ, ਸਾਡੇ ਮਾਤਾ ਪਿਤਾ ਆਉਣਗੇ, ਕਿਉਂ ਨਹੀਂ ਆਉਣਗੇ, ਸਾਡੇ ਜ਼ਰੂਰ ਆਉਣਗੇ। ਇਸ ਲਈ ਤੁਸੀਂ ਅੱਜ ਘੱਟੋ ਘੱਟ ਤੋਂ ਜ਼ਿਆਦਾ ਸਮਾਂ ਨਹੀਂ ਲਵਾਂਗੇ, ਬਸ ਅੱਧਾ ਘੰਟਾ ਪੌਣਾ ਘੰਟਾ ਹੀ ਲਵਾਂਗੇ। ਤਾਂ ਇਹ ਜ਼ਰੂਰ ਤੁਸੀਂ ਇੱਕ ਪੇਸ਼ੈਂਸ ਬਣਾ ਕੇ ਬੈਠਣਾ ਹੈ ਤੇ ਜੋ ਸਾਡੇ ਵਿੱਦਿਅਕ ਪ੍ਰਣਾਲੀ ਦੇ ਅੰਦਰ ਜੋ ਸਾਡੇ ਕਮੀਆਂ ਨੇ ਉਹਨਾਂ ਨੂੰ ਅਸੀਂ ਕਿਵੇਂ ਦੂਰ ਕਰਨਾ ਹੈ, ਕਿਵੇਂ ਅਸੀਂ ਬੱਚਿਆਂ ਦੇ ਨੰਬਰਾਂ ਨੂੰ ਅਪਗ੍ਰੇਡ ਕਰ ਸਕਦੇ ਹਾਂ, ਕਿਵੇਂ ਅਸੀਂ ਬੱਚੇ ਦੀ ਪੜ੍ਹਾਈ ਵੱਲ ਧਿਆਨ ਦੇ ਸਕਦੇ ਹਾਂ, ਆਪਾਂ ਸਾਰੇ ਸਾਂਝੇ ਰੂਪ ਤੇ ਕਰਾਂਗੇ। ਤਾਂ ਇਹਦੇ 'ਚ ਅਸੀਂ ਤੁਹਾਡਾ ਵੀ ਸਹਿਯੋਗ ਲਵਾਂਗੇ, ਕੁਝ ਗੱਲਾਂ ਤੁਸੀਂ ਸਾਡੀ ਆਪਣੀਆਂ ਵੀ ਸੁਣੋਗੇ, ਕੁਝ ਤੁਸੀਂ ਆਪਣੀਆਂ ਵੀ ਦੱਸੋਗੇ। ਆਪ 'ਚ ਅਸੀਂ ਟੂ ਵੇ ਅਸੀਂ ਕਮਿਊਨੀਕੇਸ਼ਨ ਰੱਖਣਾ, ਇਹ ਨਹੀਂ ਕਿ ਅਸੀਂ ਬੋਲੀ ਜਾਈਏ ਜਾਂ ਤੁਸੀਂ ਬੋਲੀ ਜਾਓ। ਆਪਾਂ ਆਪਸ ਵਿੱਚ ਹੀ ਇਹ ਅੱਜ ਸਾਂਝੇ ਵਿਚਾਰ ਵਟਾਂਦਰੇ ਕਰਨੇ ਆ। ਤੁਹਾਡੀ ਕਮੀਆਂ ਵੀ ਸੁਣਾਂਗੇ ਤੁਹਾਡੇ ਬੱਚਿਆਂ ਵੱਲੋਂ ਕਿ ਸਾਡੀਆਂ ਵੀ ਕਮੀਆਂ ਸੁਣੀਆਂ ਜੀ, ਜੋ ਬੱਚਿਆਂ ਪ੍ਰਤੀ ਹੁੰਦੀਆਂ ਜਾਂ ਜੋ ਮਾਪਿਆਂ ਵੱਲੋਂ ਕਿਤੇ ਨਾ ਕਿਤੇ ਕਮੀਆਂ ਰਹਿ ਜਾਂਦੀਆਂ।
ਬਿਜਲੀ ਇੱਕ ਸਟਾਪ ਕਰ ਦੋ, ਥੋੜੀ ਜਿਹੀ ਇਹਨਾਂ ਦੀ ਸਾਰੀ ਗਈ ਸਰਕਾਰ ਵੱਲੋਂ ਡਿਜੀਟਲ ਕ੍ਰਾਂਤੀ ਅੰਤਰਗਤ ਸਕੂਲਾਂ ਵਿੱਚ ਹਾਈ ਸਪੀਡ ਵਾਈਫਾਈ ਲਗਾਏ ਗਏ ਨੇ ਜੀ। ਬਹੁਤ ਸਾਡਾ ਹਾਈ ਸਪੀਡ ਇਹ ਚੱਲਦਾ ਹੈ, ਵਾਈਫਾਈ ਵਗੈਰਾ ਲਗਾਏ ਗਏ ਨੇ। ਇੱਕ ਹਜ਼ਾਰ ਤਿੰਨ ਸੌ ਅਠੱਤਰ ਸੁਰੱਖਿਆ ਗਾਰਡ ਤੇ ਚੌਕੀਦਾਰਾਂ ਦੀ ਤੈਨਾਤੀ ਕੀਤੀ ਗਈ ਹੈ। ਦੇਖੋ ਆਪਣੇ ਸੂਬੇਦਾਰ ਸਾਹਿਬ ਕੈਂਪਸ ਮੈਨੇਜਰ ਨੇ, ਸਾਡੇ ਦੋ ਸਿਕਿਉਰਿਟੀ ਗਾਰਡ। ਇਹ ਸਰਕਾਰ ਨੇ ਛੋਟੇ ਬੱਚਿਆਂ ਦੀ ਭਲਾਈ ਵਾਸਤੇ ਕੀਤੀ ਹੈ ਵੀ ਕੋਈ ਇੱਥੇ ਕੋਈ ਅਨਨੋਨ ਅਨਸਰ ਕਿਸੇ ਕੁੜੀ ਜਾਂ ਛੋਟੇ ਬੱਚੇ ਨੂੰ ਤੰਗ ਨਾ ਕਰ ਸਕੇ। ਸਕੂਲਾਂ ਦੀ ਸਫਾਈ ਨੂੰ ਯਕੀਨੀ ਬਣਾਉਣ ਲਈ ਇੱਕ ਹਜ਼ਾਰ ਅੱਠ ਸੌ ਨੌ ਕੈਂਪਸ ਮੈਨੇਜਰ ਲਗਾਏ ਗਏ ਨੇ। ਪਚਾਸੀ ਸੌ ਦੋ ਸਫਾਈ ਕਰਮਚਾਰੀ ਸਰਕਾਰ ਵੱਲੋਂ ਤੈਨਾਤ ਕੀਤੇ ਨੇ। ਇਹ ਆਪਣੇ ਬੱਚਿਆਂ ਦੀ ਭਲਾਈ ਵਾਸਤੇ ਕਰ ਰਹੀ ਹੈ ਸਰਕਾਰ। ਤੇ ਇੱਕ ਹੋਰ ਉਪਲਬਧੀ ਹੈ, ਪੰਜਾਬ ਦੇ ਸਰਕਾਰੀ ਸਕੂਲਾਂ ਦੇ ਬੱਚੇ ਆਈ I T ਤੇ ਵੱਡੇ ਮੈਡੀਕਲ ਕਾਲਜਾਂ ਦੇ ਵਿੱਚ ਦਾਖਲਾ, ਜਿਵੇਂ ਦੋ ਸੌ ਇਕਾਹਠ ਤੋਂ ਵੱਧ ਵਿਦਿਆਰਥੀਆਂ ਨੇ ਆਈ I T ਵੱਡੇ ਅਦਾਰਿਆਂ 'ਚ ਦਾਖਲਾ ਲਿਆ। ਅੱਠ ਸੌ ਸੰਤਾਲੀ ਸਰਕਾਰੀ ਸਕੂਲ ਦੇ ਬੱਚਿਆਂ ਨੇ ਐਮ ਬੀ ਬੀ ਐਸ ਦਾਖਲਾ, ਮਤਲਬ ਮਾਸਟਰ ਡਿਗਰੀ ਡਾਕਟਰ ਦੀ, M B B S bachelor degree sorry. ਸਕੂਲਾਂ ਵਿੱਚ ਵਿਦਿਆਰਥੀ ਸੌ ਪਰਸੈਂਟ ਸਾਫ਼ ਸੁਥਰੇ, ਮਤਲਬ ਟਾਇਲਟ ਵਗੈਰਾ ਸਾਰਾ ਕੁਝ ਬਣਾ ਕੇ ਦਿੱਤਾ ਹੈ। ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਪ੍ਰਾਈਵੇਟ ਸਕੂਲਾਂ ਦੀ ਤਰਜ਼ ਤੇ ਨਰਸਰੀ ਜਮਾਤਾਂ ਤੁਹਾਨੂੰ ਪਤਾ ਹੈ ਪ੍ਰਾਈਵੇਟ ਸਕੂਲਾਂ 'ਚ ਸਟਾਰਟ ਕੀਤੀਆਂ ਜਾ ਰਹੀਆਂ ਨੇ। ਹੁਣ ਪੰਜਾਬ ਦਾ ਕੋਈ ਵੀ ਸਰਕਾਰੀ ਸਕੂਲ ਅਜਿਹਾ ਨਹੀਂ ਜਿਸ ਪੜ੍ਹਦੇ ਵਿਦਿਆਰਥੀ ਨੂੰ ਜ਼ਮੀਨ ਤੇ ਬੈਠਣਾ ਪਵੇ। ਹਰ ਵਿਦਿਆਰਥੀ ਕੋਲ ਬੈਠਣ ਲਈ ਜਿਵੇਂ ਆਹ ਡੈਸਕ ਨੇ, ਜਿਵੇਂ ਆਪਾਂ ਤੁਸੀਂ ਬੈਠੇ ਹੋ, ਕੋਈ ਬੱਚਾ ਇਹੋ ਜਿਹਾ ਨਹੀਂ ਵੀ ਆਪਾਂ ਉਹਨੂੰ ਭੁੰਜੇ ਬਿਠਾਉਂਦੇ ਹੋਈਏ। ਇਹ ਤਾਂ ਸਰਕਾਰ ਦੀਆਂ ਪ੍ਰਾਪਤੀਆਂ ਸੀ। ਬਾਕੀ ਇਹਦੇ ਨਾਲ ਦਿਲ, ਦਿਮਾਗ ਤੇ ਦਿਸ਼ਾ, ਇਸ ਬਾਰੇ ਸਾਨੂੰ ਸੋਮਨਾਥ ਤੁਹਾਡੇ ਚ- ਚਾਨਣਾ ਪਾਉਣਗੇ ਜੀ।
ਹਾਂਜੀ, ਆਪਣੇ ਬਲਵਿੰਦਰ ਸਰ ਇੰਗਲਿਸ਼ ਮਾਸਟਰ ਨੇ, ਬਹੁਤ ਹੀ ਟ੍ਰੇਨਡ ਨੇ ਜੀ। ਸਾਡੇ ਕੋਲ ਐਂ ਸਮਝੋ ਕਿ ਜਿੰਨੀ ਇਹ ਮਿਹਨਤ ਨਾਲ ਸਵੇਰੇ ਤੋਂ ਲੱਗਦੇ ਨੇ ਸ਼ਾਮ ਤੱਕ, ਤਾਂ ਮੈਨੂੰ ਲੱਗਦਾ ਇਹਨਾਂ ਜਿੰਨੀ ਕੋਈ ਮਿਹਨਤ ਨਹੀਂ ਕਰਦਾ ਜੀ। ਸਵੇਰੀ ਸਵੇਰੀ ਪ੍ਰੇਅਰ 'ਤੇ ਇਹਨਾਂ ਨੇ ਵਰਡ ਬੋਲਣਾ, ਸੈਂਟੈਂਸ ਬੋਲਣਾ ਜੀ, ਵੈਸੇ ਤਾਂ ਹਰੇਕ ਟੀਚਰ ਦੀ ਹਰੇਕ ਟੀਚਰ ਦੀ ਇਹੀ ਇੱਛਾ ਹੈ ਕਿ ਅਸੀਂ ਸਵੇਰੇ ਆਈਏ, ਸਵੇਰੇ ਬੱਚਿਆਂ ਨੂੰ ਕੁਛ ਨਾ ਕੁਛ ਸਿਖਾ ਕੇ ਜਾਈਏ, ਨਹੀਂ ਸਾਡਾ ਆਏ ਦਾ ਕੋਈ ਫਾਇਦਾ ਨਹੀਂ। ਤਾਂ ਸੇਮ ਅਸੀਂ ਬੱਚੇ ਨੂੰ ਇਹੀ ਕਹਿੰਦੇ, ਬੇਟਾ ਤੁਸੀਂ ਜੋ ਛੇ ਘੰਟੇ ਇੱਥੇ ਆਏ ਤਾਂ ਛੇ ਘੰਟੇ ਤੁਸੀਂ ਕੁਛ ਸਿੱਖ ਕੇ ਜਾਣਾ ਹੈ। ਜਦੋਂ ਕਹਿੰਦੇ ਇੱਕ ਦਿਨ ਚੜ੍ਹਦਾ ਹੈ ਤਾਂ ਹੀ ਪਤਾ ਲੱਗਦਾ ਕਦੋਂ ਰਾਤ ਹੋ ਜਾਂਦੀ ਹੈ, ਕਦੋਂ ਸੂਰਜ ਢਲ ਜਾਂਦਾ ਹੈ। ਤਾਂ ਡੇ ਬਾਈ ਡੇ ਦਿਨ ਟੱਪਦੇ ਜਾਂਦੇ ਹੈ, ਮਹੀਨੇ ਨਿਕਲਦੇ ਜਾਂਦੇ ਹੈ, ਤਾਂ ਇਸ ਤਰ੍ਹਾਂ ਸਾਲ ਨਿਕਲ ਜਾਂਦੇ ਹੈ। ਫਿਰ ਸਾਨੂੰ ਪਤਾ ਲੱਗਦਾ ਹੈ ਕਿ ਸਾਡਾ ਬੱਚਾ ਕੁਛ ਸਿੱਖ ਨਹੀਂ ਸਕਿਆ। ਤਾਂ ਇਸ ਲਈ ਮੈਂ ਸਾਰੇ ਮਾਤਾ ਪਿਤਾ ਨੂੰ ਇਹ ਇੱਕ ਸਹਿਯੋਗ ਜ਼ਰੂਰ ਮੰਗੂੰਗਾ ਜੀ, ਇੱਕ ਵਾਅਦਾ ਜ਼ਰੂਰ ਮੰਗੂੰਗਾ ਕਿ ਅਸੀਂ ਆਪਣੇ ਬੱਚੇ ਨਾਲ ਜ਼ਰੂਰ ਗੱਲਬਾਤ ਕਰਨੀ ਹੈ। ਜਿਵੇਂ ਕਿ ਹੁਣ ਤੁਹਾਨੂੰ ਦੱਸਣ ਜਾ ਰਹੇ ਜੀ, ਦਸੰਬਰ ਟੱਪਣ ਜਾ ਰਹੇ ਹੈ, ਸਾਡੇ ਕੋਲ ਸਿਰਫ ਸੱਤ ਦਿਨ ਰਹਿ ਗਏ। ਇਹ ਤੋਂ ਬਾਅਦ ਛੁੱਟੀਆਂ ਤੋਂ ਬਾਅਦ ਤੁਹਾਡਾ ਅਗਲਾ ਸਾਲ ਚੜ੍ਹ ਜਾਣਾ ਹੈ, ਇੱਕ ਜਨਵਰੀ ਦੋ ਹਜ਼ਾਰ ਛੱਬੀ। ਤਾਂ ਪੰਦਰਾਂ ਫਰਵਰੀ ਤੋਂ ਲਗਭਗ ਜੀ ਸੋਲਾਂ ਫਰਵਰੀ ਤੋਂ ਪੇਪਰ ਸ਼ੁਰੂ ਹੋ ਜਾਂਦੇ ਆ ਬੱਚਿਆਂ ਦੇ ਬੋਰਡ ਦੀਆਂ ਕਲਾਸਾਂ ਦੇ। ਉਸ ਤੋਂ ਪਹਿਲਾਂ ਪ੍ਰੀ ਬੋਰਡ ਦੇ ਪੇਪਰ ਵੀ ਹੋਣੇ ਜੀ, ਖਾਸ ਕਰ ਅੱਠਵੀਂ, ਦਸਵੀਂ ਤੇ ਬਾਰ੍ਹਵੀਂ। ਇਹ ਤੋਂ ਇਲਾਵਾ ਜਿਹੜੀਆਂ ਸਾਡੀਆਂ ਨੌਨ ਬੋਰਡ ਕਲਾਸਾਂ ਨੇ ਜੀ, ਛੇਵੀਂ, ਸੱਤਵੀਂ, ਨੌਵੀਂ, ਗਿਆਰ੍ਹਵੀਂ, ਉਹਨਾਂ ਦੇ ਪ੍ਰੀ ਬੋਰਡ ਵੀ ਹੁੰਦੇ ਆ, ਪਰ ਉਹਨੇ ਫਾਈਨਲ ਪ੍ਰੀਖਿਆਵਾਂ ਹੁੰਦੀਆਂ ਜੀ ਮਾਰਚ 'ਚ ਲਗਭਗ, ਆਪਾਂ ਨੂੰ ਹਰੇਕ ਨੂੰ ਪਤਾ ਹੀ ਹੈ। ਪਰ ਸਮੱਸਿਆ ਕੀ ਹੁੰਦੀ ਹੈ ਜੀ, ਸਾਡੇ ਬੱਚੇ ਇਹਨਾਂ ਦਿਨਾਂ ਵਿੱਚ ਹੀ ਆਉਣੋਂ ਹਟ ਜਾਂਦੇ ਸਕੂਲ। ਖਾਸ ਕਰ ਅਸੀਂ ਦੇਖਦੇ ਹਾਂ ਬੱਚੇ ਜਿਵੇਂ ਜਾਂ ਤਾਂ ਸਾਡੇ ਪਿੰਡਾਂ 'ਚ ਵਿਆਹ 'ਤੇ ਚਲੇ ਗਏ ਬੱਚੇ, ਜਾਂ ਅਸੀਂ ਕਿਸੇ ਰਿਸ਼ਤੇਦਾਰੀ ਚਲੇ ਗਏ ਜੀ, ਜਾਂ ਬੱਚਾ ਕਿਸੇ ਪ੍ਰੋਬਲਮ ਕਰਕੇ ਘਰੇ ਬਹਿ ਗਿਆ ਜਾਂ ਬਿਮਾਰ ਹੋ ਗਿਆ। ਜਦੋਂ ਅਸੀਂ ਘਰ ਗੱਲਬਾਤ ਕਰਦੇ ਹਾਂ, ਕਈ ਦੇਖੋ ਪੇਰੈਂਟਸ ਕਹਿੰਦੇ ਨੇ ਜੀ, ਮਾਤਾ ਪਿਤਾ ਡੈਡੀ ਕੰਮ ਤੇ ਗਏ ਹੁੰਦੇ ਨੇ, ਉਹ ਕਹਿੰਦੇ ਸਾਨੂੰ ਪਤਾ ਨਹੀਂ ਜੀ ਬੱਚਾ ਘਰ ਹੈ ਜਾਂ ਨਹੀਂ ਹੈ, ਕਿ ਮੈਂ ਫੋਨ ਕਰਕੇ ਪੁੱਛਦਾ। ਤਾਂ ਤੁਸੀਂ ਜ਼ਰੂਰ ਜੀ, ਇੱਕ ਮੈਂ ਤੁਹਾਡੇ ਤੋਂ ਜ਼ਰੂਰ ਇਹ ਵਾਅਦਾ ਮੰਗੂੰਗਾ ਕਿ ਤੁਸੀਂ ਬੱਚਿਆਂ ਨਾਲ ਡੇਲੀ ਜ਼ਰੂਰ ਗੱਲਬਾਤ ਕਰਨੀ ਹੈ। ਬੱਚੇ ਨੂੰ ਬੇਟਾ ਤੂੰ ਡੇਲੀ ਇਹ ਜ਼ਰੂਰ ਪੁੱਛਣਾ ਹੈ ਕਿ ਬੇਟਾ ਤੂੰ ਅੱਜ ਸਕੂਲ ਗਿਆ ਸੀ, ਅੱਜ ਕੀ ਕੰਮ ਕਰਾਇਆ, ਕੀ ਕੰਮ ਕੀਤਾ, ਕਿੰਨਾ ਤੂੰ ਪੜ੍ਹਿਆ। ਕਿਉਂਕਿ ਜਦੋਂ ਜੀ ਅਸੀਂ ਇਹ ਪੁੱਛਦੇ ਹਾਂ ਨਾ, ਜਦੋਂ ਜੀ ਇਹ ਗੱਲਾਂ ਪੁੱਛਦੇ ਹਾਂ, ਚਾਹੇ ਮੈਂ ਪੇਰੈਂਟਸ ਇੱਕ ਪੜ੍ਹਿਆ ਲਿਖਿਆ ਹੈ ਜਾਂ ਨਹੀਂ ਹੈ, ਪੜ੍ਹਿਆ ਲਿਖਿਆ ਅਨਪੜ੍ਹ ਦਾ ਜਾਂ ਪੜ੍ਹਿਆ ਲਿਖਿਆ ਹੋਣਾ ਜੀ ਇਹ ਮੈਟਰ ਨਹੀਂ ਕਰਦਾ ਜੀ ਬੱਚੇ ਨੂੰ। ਤੁਸੀਂ ਚਾਹੇ ਨਹੀਂ ਪੜ੍ਹੇ ਜੀ, ਤੁਸੀਂ ਬੱਚੇ ਨੂੰ ਇੱਕ ਵਾਰ ਜ਼ਰੂਰ ਪੁੱਛੋ, ਬੱਚੇ ਤੂੰ ਕੰਮ ਕੀਤਾ, ਤੂੰ ਕੀ ਕੰਮ ਕੀਤਾ ਅੱਜ, ਮੇਰੇ ਪਿੱਛੋਂ ਕੀ ਪੜ੍ਹਿਆ ਹੈ, ਕੀ ਤਿਆਰੀ ਕੀਤੀ, ਕੀ ਸਕੂਲ ਗਿਆ। ਜਦੋਂ ਜੀ ਇਹ ਗੱਲਾਂ ਪੁੱਛਦੇ ਜੀ ਬੱਚਿਆਂ ਨਾਲ, ਤਾਂ ਬੱਚਿਆਂ ਨੂੰ ਵੀ ਕਿਤੇ ਨਾ ਕਿਤੇ ਇਹ ਹੌਸਲਾ ਹੁੰਦਾ ਜੀ ਕਿ ਮੇਰੇ ਮਾਤਾ ਪਿਤਾ ਕਿ ਮੇਰੇ ਨਾਲ ਨੇ, ਕਿ ਮੇਰੇ ਤੋਂ ਕੁਛ ਪੁੱਛਦੇ ਆ। ਜਾਂ ਅਸੀਂ ਵੀ ਕਈ ਵਾਰ ਦੇਖਦੇ ਹਾਂ ਜੀ, ਬੱਚੇ ਅਕਸਰ ਕਹਿ ਦਿੰਦੇ ਆ ਕਿ ਸਾਡੇ ਮੰਮੀ ਡੈਡੀ ਸਾਨੂੰ ਨਾਲ ਲੈ ਗਏ ਜੀ, ਸਾਨੂੰ ਕੰਮ ਤੇ ਲੈ ਗਏ, ਜਾਂ ਅਸੀਂ ਵਿਆਹ ਤੇ ਗਏ ਹਾਂ ਜੀ, ਜਾਂ ਅਸੀਂ ਰਿਸ਼ਤੇਦਾਰੀ ਗਏ ਜੀ। ਤੇ ਇਹ ਹੁਣ ਆਪਾਂ ਕਲਚਰ ਨੂੰ ਥੋੜ੍ਹਾ ਜਿਹਾ ਖਤਮ ਕਰੀਏ ਜੀ। ਬੱਚਿਆਂ ਦੀ ਭਲਾਈ ਲਈ ਅਸੀਂ ਹਰ ਰੋਜ਼ ਸਕੂਲ ਭੇਜਣਾ ਜੀ ਬੱਚਿਆਂ ਨੂੰ, ਬੱਚਿਆਂ ਨੂੰ ਘਰੇ ਰੱਖਣਾ ਜੀ। ਹੁਣ ਜਿਵੇਂ ਸਾਡਾ ਹੀ ਸਰਕਾਰੀ ਸਕੂਲ ਇੱਕ ਪੀ ਐਮ ਸ਼੍ਰੀ ਸਕੂਲ ਬਣ ਚੁੱਕਿਆ ਜੀ, ਪੀ ਐਮ ਸ਼੍ਰੀ ਪੀ ਐਮ ਸ਼੍ਰੀ ਸਕੂਲ 'ਚ ਜੀ ਤੁਸੀਂ ਦੇਖਿਆ ਹੋਊਗਾ ਇਸ ਸਾਲ ਦੋ ਹਜ਼ਾਰ ਪੱਚੀ 'ਚ ਜੀ ਸਾਡੇ ਕੋਲ ਵੱਖ-ਵੱਖ ਤਰ੍ਹਾਂ ਦੀਆਂ ਟੂਰ ਆਏ, ਵਿਦ ਟੂਰ ਆਏ ਜੀ, ਬੱਚੇ ਨੂੰ ਵਰਦੀਆਂ ਮਿਲੀਆਂ, ਬੱਚੇ ਨੂੰ I card ਮਿਲੇ ਜੀ, ਬੱਚੇ ਨੂੰ ਬੈਚ ਦੇਣ ਜਾ ਰਹੇ ਜੀ। ਕੁੱਲ ਮਿਲਾ ਕੇ ਜੀ ਬੱਚਿਆਂ ਦੀਆਂ ਸਹੂਲਤਾਂ ਬਹੁਤ ਜ਼ਿਆਦਾ ਜੀ। ਪ੍ਰਾਈਵੇਟ ਤਰਜ਼ ਤੇ ਆਧਾਰ ਤੇ ਬੱਚੇ ਨੂੰ ਆਉਣ ਵਾਲੇ ਸਾਲਾਂ 'ਚ ਬਹੁਤ ਸਾਰੀਆਂ ਸਹੂਲਤਾਂ ਮਿਲਣਗੀਆਂ ਜੀ ਪੜ੍ਹਾਈ ਦੇ ਪੱਖ ਤੋਂ। ਤਾਂ ਅਸੀਂ ਉੱਥੇ ਹੀ ਤੁਹਾਡਾ ਸਹਿ- ਸਹਿਯੋਗ ਮੰਗਦੇ ਹਾਂ, ਤੁਹਾਡਾ ਸਹਿਯੋਗ ਇਸੇ ਪੱਖ ਤੋਂ ਮੰਗਦੇ ਹਾਂ ਜੀ, ਤੁਸੀਂ ਬੱਚਿਆਂ ਨਾਲ ਖੜਨਾ ਹੈ, ਬੱਚਿਆਂ ਦਾ ਹੌਸਲਾ ਵਧਾਉਣਾ ਜੀ, ਬੱਚਿਆਂ ਨਾਲ ਡੇਲੀ ਗੱਲਬਾਤ ਕਰਨੀ ਹੈ ਜੀ। ਸਾਡੇ ਕੋਲ ਤੁਸੀਂ ਪੰਦਰਾਂ ਦਿਨ ਬਾਅਦ ਸਕੂਲ ਜਾਓ ਜੀ, ਪੰਦਰਾਂ ਦਿਨ ਬਾਅਦ ਸਕੂਲ ਜਾਣਕਾਰੀ ਲੈ ਕੇ ਜਾਓ, ਬੱਚਿਆਂ ਬਾਰੇ ਪੁੱਛ ਕੇ ਜਾਓ, ਕਿਉਂਕਿ ਜਦੋਂ ਅਸੀਂ ਬੱਚਿਆਂ ਨਾਲ ਖੜੇ ਹਾਂ ਜੀ, ਬੱਚਾ ਕਿਤੇ ਨਾ ਕਿਤੇ ਫਖਰ ਮਹਿਸੂਸ ਕਰਦਾ ਹੈ ਕਿ ਸਾਡੇ ਮਾਤਾ ਪਿਤਾ ਡੇਲੀ ਸਾਨੂੰ ਪੁੱਛਦੇ ਹੈ ਜੀ। ਆਪਾਂ ਇੱਕ ਦਿਨ ਵੀ ਬੱਚੇ ਨੂੰ ਘਰੇ ਰੱਖਣਾ ਜੀ। ਬਸ ਅੱਜ ਤੋਂ ਬਾਅਦ ਜੇ ਇਕੱਲੇ ਇਕੱਲੇ ਪੇਰੈਂਟਸ ਨੇ ਵਾਅਦਾ ਕਰ ਲਿਆ ਜੀ ਕਿ ਅਸੀਂ ਬੱਚੇ ਨੂੰ ਘਰੇ ਨਹੀਂ ਰੱਖਾਂਗੇ, ਸਕੂਲ 'ਚ ਭੇਜਾਂਗੇ, ਤੇ ਇੱਕੋ ਸ਼ਰਤ ਤੇ ਕਿ ਬੱਚਾ ਬਿਮਾਰ ਹੈ, ਬਸ ਉਹ ਤਾਂ ਅਸੀਂ ਮੰਨ ਸਕਦੇ ਹਾਂ ਕਿ ਬੱਚਾ ਜੈਨੂਅਨ ਕੇਸ ਹੈ, ਬਿਮਾਰ ਹੈ। ਨਹੀਂ ਅਸੀਂ ਬੱਚੇ ਨੂੰ ਸਕੂਲ ਚੋਂ ਕਦੇ ਵਾਂਝੇ ਨਹੀਂ ਰੱਖਣਾ ਜੀ, ਹਰ ਹਾਲਤ ਸਕੂਲ 'ਚ ਭੇਜਣਾ ਹੈ। ਤੁਸੀਂ ਅੱਜ ਯਕੀਨ ਕਰੋ, ਜਿਹੜਾ ਬੱਚਾ ਹੀ ਸਾਲ 'ਚ, ਜੇ ਸਾਡਾ ਸਕੂਲ 'ਚ ਦੋ ਸੌ ਵੀਹ ਦਿਨ ਲੱਗਿਆ ਸਾਲ 'ਚ, ਜੇ ਸਾਡਾ ਬੱਚਾ ਦੋ ਸੌ ਦਿਨ ਵੀ ਸਕੂਲ ਗਿਆ ਨਾ ਜੀ, ਉਹ ਕਦੇ ਫੇਲ ਨਹੀਂ ਹੁੰਦਾ ਜੀ, ਇਹ ਗਰੰਟੀ ਹੈ, ਉਹ ਪੱਕਾ ਬਣੂਗਾ, ਮੈਂ ਯਕੀਨੀ ਕਹਿੰਦਾ।
ਆਜੋ।
ਪਰ ਅਫਸੋਸ ਜੀ, ਸਾਡਾ ਬੱਚਾ ਦੋ ਸੌ ਦਿਨ ਸਕੂਲ ਨਹੀਂ ਆਉਂਦਾ ਜੀ।
ਆਜੋ ਬੇਟਾ।
ਸਾਡਾ ਬੱਚਾ ਦੋ ਸੌ ਦਿਨ ਸਕੂਲ ਨਹੀਂ ਆਉਂਦਾ ਜੀ। ਸਾਰਿਆਂ ਵਾਸਤੇ ਨਹੀਂ, ਕਈ ਬੱਚੇ ਆਉਂਦੇ ਆ, ਡੇਲੀ ਆਉਂਦੇ ਆ, ਤਾਂ ਅਸੀਂ ਫਰਕ ਮਹਿਸੂਸ ਕਰਦੇ ਹਾਂ।
ਬਹਿ ਜਾਓ ਵੀ ਜੀ।
ਅਸੀਂ ਜਦੋਂ ਟੈਂਟ ਦੇਖਦੇ ਨਾ, ਬੱਚਾ ਰੋ- ਰੋਜ਼ ਸਕੂਲ ਆਉਂਦਾ ਹੈ, ਪਰ ਅਸੀਂ ਉਹਨਾਂ ਬੱਚਿਆਂ ਦੀ ਗੱਲਾਂ ਕਰਦੇ ਹਾਂ ਜੀ ਜਿਹੜੇ ਬੱਚੇ ਬਹੁਤ ਘੱਟ ਸਕੂਲ ਆਉਂਦੇ ਆ, ਕਿਸੇ ਨਾ ਕਿਸੇ ਕਾਰਨ ਉਹ ਘਰੇ ਰਹਿ ਜਾਂਦੇ ਜੀ, ਪੜ੍ਹਾਈ ਤੋਂ ਟਲਦੇ ਆ, ਕਿਉਂਕਿ ਸਾਡਾ ਹੀ ਮੇਨ ਮਕਸਦ ਹੈ ਬੱਚਿਆਂ ਦੀ ਪੜ੍ਹਾਈ। ਜੇ ਅੱਜ ਸਾਡਾ ਬੱਚਾ ਪੜ੍ਹੂਗਾ ਜੀ, ਤਾਂ ਹੀ ਉਹ ਅੱਗੇ ਜਾ ਕੇ ਕਿਤੇ ਨਾ ਕਿਤੇ ਉਚਾਈਆਂ ਤੇ ਪਹੁੰਚੂਗਾ ਜੀ। ਜਿਸ ਤਰ੍ਹਾਂ ਕਹਿੰਦੇ ਨੇ ਕਿ ਮਾਤਾ ਪਿਤਾ ਕੰਮ ਹੈ ਰੋਟੀ ਰੋਜੀ ਲਈ ਰੋਜ਼ਗਾਰ ਕਮਾਉਣਾ, ਬੱਚੇ ਦਾ ਕੀ ਕੰਮ ਹੈ ਜੀ? ਬੱਚੇ ਦਾ ਕੀ ਕੰਮ ਹੈ ਦੱਸੋ ਜੀ? ਬੱਚੇ ਦਾ ਕੰਮ ਹੈ ਪੜ੍ਹਨਾ ਬਸ। ਉਹਦੇ ਹਿੱਸੇ ਕਹਿੰਦੇ ਪੜ੍ਹਾਈ ਹੋਵੇ ਜੀ। ਮੈਂ ਕਹਿੰਦਾ ਪੜ੍ਹਾਈ ਬਸ, ਪੜ੍ਹਾਈ ਪੜ੍ਹਾਈ। ਜੇ ਪੜ੍ਹਾਈ ਬੱਚਾ ਕਰ ਗਿਆ ਨਾ ਜੀ, ਤਾਂ ਤੁਸੀਂ ਯਕੀਨ ਕਰੋਗੇ, ਤੁਸੀਂ ਆਪ ਦੇਖੋਗੇ ਜੀ ਸਾਡਾ ਬੱਚਾ ਕਿੱਥੇ ਕਿੱਥੇ ਪਹੁੰਚੂਗਾ ਜੀ। ਪਰ ਉਹਦੇ ਲਈ ਕੀ ਹੈ? ਸੰਘਰਸ਼, ਮਿਹਨਤ ਜੀ ਸਾਡੀ, ਸਾਡਾ ਆਤਮ ਵਿਸ਼ਵਾਸ, ਸਾਡੀ ਮਿਹਨਤ ਜੀ, ਸਾਡੇ ਟੀਚਰਾਂ ਨਾਲ ਸਾਥ। ਸਾਡੇ ਵੱਲੋਂ ਕੋਈ ਸਹਿਯੋਗ ਦੀ ਲੋੜ ਹੈ, ਸਾਨੂੰ ਜੀ ਸੱਦ ਕੇ ਦੱਸੋ ਜੀ। ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਆਉਂਦੀ ਹੈ ਬੱਚਿਆਂ ਨੂੰ, ਕੋਈ ਮਾਤਾ ਪਿਤਾ ਵੱਲੋਂ, ਕੋਈ ਆਂਢ ਗੁਆਂਢ ਤੋਂ ਜੀ, ਕੋਈ ਵੀ ਸਮੱਸਿਆ ਸਾਨੂੰ ਆ ਕੇ ਖੁੱਲ੍ਹ ਕੇ ਦੱਸ ਕੇ ਜਾਓ।
ਪੈਨਲ ਤੋਂ ਹੋਣਾ, ਪੈਨਲ ਲਿਆਂਦੇ ਨੇ।
ਆ ਜਾਓ ਇੱਧਰ, ਆ ਜਾਓ, ਆ ਜਾਓ, ਆ ਜਾਓ। ਸਕੂਲ ਅਤੇ ਘਰ ਵਿੱਚ ਜੀ ਸਿੱਖਿਆ ਵਿੱਚ ਮਦਦ ਕਰਨ ਲਈ ਮਾਪਿਆਂ ਦੀ ਭੂਮਿਕਾ ਦੀ ਚੈੱਕਲਿਸਟ। ਇਹ ਐ ਸਮਝ ਲਓ ਜੀ, ਇਹ ਸਾਡੇ ਮਾਤਾ ਪਿਤਾ ਦੇ ਸਾਡੇ ਆਪਣੇ ਜੀ ਹੁਣ ਕੰਮ ਨੇ, ਅਸੀਂ ਬੱਚਿਆਂ ਪ੍ਰਤੀ ਜੀ ਕਿਵੇਂ ਅਸੀਂ ਜ਼ਿੰਮੇਵਾਰੀ ਨਿਭਾਉਣੇ ਜੀ। ਇਹ 'ਚ ਜੀ
ਅੱਲਾ
ਆਜੋ ਵੀਰ ਜੀ, ਆਜੋ।
ਇਹ ਤਾਂ ਖੁੱਲ੍ਹ ਕੇ ਲਿਖਣਾ ਜੀ, ਇੱਕ ਕਰਨਾ ਹੈ,
ਜਿਹੜਾ ਪੜ੍ਹੇ ਲਿਖੇ ਲੋਕ ਕੰਮ
ਆ ਬੈਂਚ ਖਾਲੀ ਪਈ।
ਜਿਹੜਾ ਤੁਸੀਂ ਕੰਮ ਕੰਮ ਕਰਦੇ।
ਬੱਚਿਆਂ ਪ੍ਰਤੀ ਜੀ।
ਇੱਕ ਲਾ ਦੀ ਮਾੜਾ ਜਿਹਾ, ਟਿੱਕ ਲਾ ਕੇ ਤੁਸੀਂ ਆਪ ਵੀ ਰੱਖਣਾ ਹੈ।
ਤਾਂ ਦਿਓ ਸਾਰਿਆਂ ਨੂੰ ਮਿਲ ਗਏ।
ਆ ਲਓ ਜੀ, ਆ ਲਓ।
ਭਾਵਨਾਵਾਂ ਬਾਰੇ ਹਰ ਰੋਜ਼ ਪੁੱਛਦਾ ਹਾਂ। ਜੇ ਪੁੱਛਦਾ ਹਾਂ ਤਾਂ ਐ ਟਿਕ ਕਰ ਲਓ ਜੀ, ਐ ਟਿਕ ਕਰ ਲਓ। ਹਾਂ, ਜੇ ਮੈਂ ਆਪਣੇ ਬੱਚਿਆਂ ਦੀ ਡੇਲੀ ਭਾਵਨਾ ਪੁੱਛਦਾ ਡੇਲੀ ਜੀ, ਰੋਜ਼ ਗੱਲਬਾਤ ਕਰਦੇ ਜੀ, ਐ ਟਿਕ ਕਰ ਦਿਓ।
ਇਹ ਤੁਹਾਡੇ ਲਈ ਵੀ ਰਹਿਣਗੇ ਵੈਸੇ।
ਇਹ ਆਪਣੇ ਕੋਲ ਰੱਖਣੀ ਤਾਂ ਟਿਕ ਕਰ ਦਿਓ
ਅਸੀਂ ਇਹ ਕੋਈ ਉਹੀ ਹੈ, ਇਹ ਤਾਂ ਇੱਕ ਭਾਵਨਾਤਮਕ ਸੋਚ ਬਣਾਉਣੀ ਆ ਆਪਾਂ ਨੇ।
ਜਾਂ ਟਿਕ ਕਰ ਦਿਓ ਐ ਜੀ, ਐ ਟਿਕ ਕਰ ਦਿਓ ਉਹ ਪਾਸੇ ਡੱਬੇ ਪਰ ਟਿਕ ਕਰ ਦਿਓ।
ਇਹਨਾਂ ਨੂੰ ਦੇਣਾ
ਹਾਂ, ਦੂਜਾ ਪੁਆਇੰਟ ਹੈ, ਜਦੋਂ ਕੋਈ ਮੁਸ਼ਕਲ ਗੱਲ ਸਾਂਝੀ ਕਰਦੇ ਹਨ ਬੱਚੇ, ਚਾਹੇ ਲੜਕਾ ਚਾਹੇ ਲੜਕੀ ਹੈ, ਕੀ ਮੈਂ ਬਿਨਾਂ ਟੋਕੇ ਬਤੌਰ ਮਾਤਾ ਪਿਤਾ, ਕੀ ਮੈਂ ਬਿਨਾਂ ਟੋਕੇ ਧਿਆਨ ਨਾਲ ਗੱਲ ਸੁਣਦਾ ਹਾਂ ਜਾਂ ਐਜ਼ ਏ ਮਾਤਾ ਮੈਂ ਸੁਣਦੀ ਹਾਂ? ਇਹ ਤੁਸੀਂ ਆਪ ਦੇਖਣਾ ਜੀ। ਜੇ ਕੋਈ ਬੱਚਾ ਸਾਡੇ ਨਾਲ ਕੋਈ ਗੱਲ ਕਰਦਾ ਹੈ, ਕੀ ਮੈਂ ਬਤੌਰ ਮਾਤਾ ਪਿਤਾ ਦੇ ਬੱਚੇ ਨਾਲ ਗੱਲ ਉਵੇਂ ਕਰਦਾ ਹਾਂ ਜਾਂ ਦੂਸਰੇ ਤਰੀਕੇ ਨਾਲ?
ਉਹ ਉਹਦੇ ਵਿੱਚ ਹੈ ਐਕਟੀਵਿਟੀ ਗਰੁੱਪ
ਟਿਕ ਕਰਨਾ ਜੀ, ਉਹਨੂੰ ਟਿਕ ਕਰੋਗੇ ਜਾਂ ਵੀ ਮੈਂ ਲੜਕੀ ਨਾਲ ਜਾਂ ਮੈਂ ਲੜਕੇ ਨਾਲ ਗੱਲ ਕਰਦਾ ਜਦੋਂ ਮੇਰੇ ਨਾਲ ਕੋਈ ਗੱਲ ਸਾਂਝੀ ਕਰਦਾ ਮੁਸ਼ਕਲ ਸਾਂਝੀ।
ਉਹਨਾਂ ਅੱਛਾ ਮੈਡਮ ਕੱਢ ਲੈਣੀ
ਤੀਜਾ ਪੁਆਇੰਟ, ਕੀ ਮੈਂ ਜਿੱਥੇ ਮੇਰਾ ਬੱਚਾ ਬੇਝਿਜਕ ਮੇਰੇ ਨਾਲ ਗੱਲਬਾਤ ਕਰ ਸਕੇ। ਜਿਵੇਂ ਲੜਕੀਆਂ ਜੀ, ਲੜਕੀਆਂ ਮਾਤਾ ਦੇ ਬਹੁਤ ਕਲੋਜ਼ ਹੁੰਦੀ ਹੈ, ਹਾਲਾਂਕਿ ਪਿਤਾ ਵੀ ਹੁੰਦੀ ਹੈ ਜੀ, ਕੁਝ ਗੱਲਾਂ ਜਿਹੜੀਆਂ ਕਿ ਲੜਕੀਆਂ ਮਾਤਾ ਨਾਲ ਹੀ ਸਾਂਝੀਆਂ ਕਰ ਸਕਦੀਆਂ, ਹਨਾ ਜੀ।
ਮੈਡਮ, ਉਹ ਕੱਢੀ ਤੁਹਾਡੇ ਵਾਸਤੇ ਉਹ ਭੇਜਿਆ ਜਿਹੜੇ ਤੁਸੀਂ ਭੇਜਿਆ ਫੋਨ ਆ
ਤੇ ਬੱਚੇ ਨੇ ਜਿਹੜੇ ਲੜਕੇ ਨੇ ਉਹ ਆਪਦੇ ਪਿਤਾ ਨਾਲ। ਕੀ ਜਿਹਾ ਆਪਾਂ ਜਿਹੀ ਜਗ੍ਹਾ ਹੈ ਜਿੱਥੇ ਆਪਾਂ ਖੁੱਲ੍ਹ ਕੇ ਆਪਣੇ ਬੱਚੇ ਨਾਲ ਗੱਲ ਕਰ ਸਕੀਏ, ਕੀ ਉਹਨੂੰ ਮੈਂ ਸਾਰੇ ਬੱਚਿਆਂ ਨੂੰ ਸਾਹਮਣੇ ਡਾਂਟਦਾ ਤਾਂ ਨਹੀਂ, ਕਿ ਸਾਰੇ ਹੋਰ ਲੋਕਾਂ ਸਾਹਮਣੇ ਡਾਂਟਦਾ ਤਾਂ ਨਹੀਂ?
ਇਹ ਮੈਡਮ ਨੂੰ ਦਿਓ ਆ
ਇਹ ਪੁਆਇੰਟ ਤੀਜਾ ਜੀ, ਤੀਜਾ ਪੁਆਇੰਟ। ਚੌਥਾ ਪੁਆਇੰਟ ਜੀ, ਮੈਂ ਉਸ ਨੂੰ ਨਿਯਮਤ ਤੌਰ ਤੇ, ਮਤਲਬ ਰੋਜ਼ ਰੈਗੂਲਰ ਯਾਦ ਕਰਾਉਂਦਾ ਹਾਂ ਕਿ ਮੈਨੂੰ ਬੇਟਾ ਤੇਰੇ ਤੇ ਭਰੋਸਾ ਹੈ ਕਿ ਮੈਂ ਤੇਰੇ ਨਾਲ ਹਾਂ। ਕਿ ਬੱਚਾ ਐਂ ਸੋਚਦਾ ਹੈ ਕਿ ਹਾਂਜੀ ਮੇਰੇ ਮੰਮੀ ਪਾਪਾ ਮੇਰੇ ਨਾਲ ਨੇ, ਕਿਤੇ ਬੱਚਾ ਤੁਹਾਡੇ ਤੋਂ ਅਸੁਰੱਖਿਅਤ ਨਹੀਂ ਮਹਿਸੂਸ ਕਰਦਾ ਜੀ। ਜੇ ਉਸ ਨੂੰ ਇਹ ਲੱਗਦਾ ਕਿ ਮੇਰਾ ਬੱਚਾ ਤੇ ਮੇਰਾ ਮਾਤਾ ਪਿਤਾ ਮੇਰੇ ਨਾਲ ਹੈ ਹਮੇਸ਼ਾ, ਇਹ ਪੁਆਇੰਟ ਹੈ। ਜੇ ਉਸ ਨੂੰ ਲੱਗਦਾ ਹੈ ਹਾਂ ਵੀ ਮੈਨੂੰ ਮੇਰੇ ਤੇ ਭਰੋਸਾ ਹੈ ਬੇਟਾ ਜਾਂ ਬੇਟੀ, ਮੈਨੂੰ ਮੇਰੇ ਤੇਰੇ ਤੇ ਭਰੋਸਾ ਹੈ, ਮੈਨੂੰ ਸਰ ਮਾਣ ਹੈ ਤੇਰੇ ਤੇ, ਤਾਂ ਤੁਸੀਂ ਟਿਕ ਕਰ ਦਿਓ ਜੀ। ਇਹ ਹੋ ਗਈ ਸਾਡੇ ਦਿਲ ਦੀਆਂ ਗੱਲਾਂ ਜੀ, ਬਤੌਰ ਮਾਤਾ ਪਿਤਾ ਕਿ ਦਿਲ ਨਾਲ ਬੱਚੇ ਬਾਰੇ ਕੀ ਸੋਚਦੇ ਹਾਂ। ਹੁਣ ਅਸੀਂ ਦਿਮਾਗ ਨਾਲ ਦਿਮਾਗ ਨਾਲ ਅਸੀਂ ਕੀ ਸੋਚਦੇ ਹਾਂ, ਕਿਵੇਂ ਸਾਡਾ ਦਿਮਾਗ ਕੰਮ ਕਰਦਾ ਹੈ, ਕਿਵੇਂ ਅਸੀਂ ਸੋਚ ਸਕਦੇ ਹਾਂ ਬੱਚਿਆਂ ਪ੍ਰਤੀ। ਉਹਦੇ 'ਚ ਸਿੱਖਿਆ, ਪੜ੍ਹਾਈ ਆ ਗਈ ਜੀ, ਆਦਤਾਂ ਹੋ ਗਈਆਂ ਜੀ, ਤੇ ਸਾਡੀ ਸੋਚ ਜੀ ਬੱਚੇ ਦੀ ਤੇ ਬਤੌਰ ਮਾਤਾ ਪਿਤਾ ਦੀ। ਪਹਿਲਾ ਪੁਆਇੰਟ ਕੀ ਮੈਂ ਆਪਣੇ ਬੱਚੇ ਨੂੰ ਇਮਤਿਹਾਨਾਂ, ਬੋਰਡ, ਐਂਟਰੈਂਸ ਟੈਸਟਾਂ ਲਈ ਪੜ੍ਹਾਈ ਦੀ ਰੂਟੀਨ ਬਣਾਉਣ 'ਚ ਮਦਦ ਕਰਦਾ ਹਾਂ? ਕਿਵੇਂ ਜੀ? ਉਦਾਹਰਨ ਦਿੰਦਾ, ਸਪੋਜ਼ ਕਰੋ ਜੀ ਸਾਡਾ ਬੱਚਾ ਪੜ੍ਹਨ ਬਹਿ ਗਿਆ ਜੀ। ਕਈ ਵਾਰ ਅਸੀਂ ਕਹਿ ਦਿੰਦੇ ਬੇਟਾ ਕੋਈ ਨਹੀਂ ਪੜ੍ਹਾਈ ਬਾਅਦ 'ਚ ਕਰ ਲਈ, ਚੱਲ ਮੇਰੇ ਨਾਲ ਚੱਲ ਕੰਮ ਤੇ ਜਾਣਾ, ਬੇਟਾ ਚੱਲ ਤੂੰ ਮੇਰੇ ਨਾਲ ਚੱਲ, ਆਪਾਂ ਉੱਥੇ ਰਿਸ਼ਤੇਦਾਰੀ ਜਾ ਕੇ ਆਉਣਾ, ਚੱਲ ਕੁੜੀਏ ਚੱਲ ਮੇਰੇ ਨਾਲ ਚੱਲ, ਤੂੰ ਬਾਅਦ ਚ ਪੜ੍ਹੀ, ਕੱਲ੍ਹ ਨੂੰ ਕੋਈ ਸਕੂਲ ਫੇਰ ਵਗ ਜੀ। ਇਹ ਪੁਆਇੰਟ ਆ ਗਿਆ ਜੀ। ਉੱਥੇ ਕਹਿੰਦੇ ਆ ਕੋਈ ਨੀ ਬੇਟਾ ਤੂੰ ਪੜ੍ਹ, ਮੈਂ ਆਪੇ ਕਰ ਲੂੰਗੀ, ਮੈਂ ਆਪੇ ਕਰ ਲਊ, ਅਸੀਂ ਹੈਗੇ ਆ।
ਅੱਛਾ ਮੈਡਮ,
ਤਾਂ ਜੇ ਤੁਸੀਂ ਇਹ ਸੋਚਦੇ ਹੋ ਜੀ ਆਪਦੇ ਬੱਚੇ ਬਾਰੇ, ਹਾਂ ਭਈ ਤੇਰੀ ਮੈਂ ਪੜ੍ਹਾਈ ਲਈ ਚਿੰਤਨ ਹੈ ਬੇਟਾ ਜਾਂ ਬੇਟੀ, ਕੋਈ ਨਹੀਂ ਅਸੀਂ ਇਹ ਕੰਮ ਆਪੇ ਹੀ ਕਰ ਲਾਂਗੇ, ਤੂੰ ਬੈਠ ਕੇ ਬੇਟਾ ਪੜ੍ਹ, ਅਸੀਂ ਆਪੇ ਦੇਖ ਲਾਂਗੇ, ਤਾਂ ਟਿਕ ਕਰ ਦਿਓ ਜੀ ਪੁਆਇੰਟ।
ਉਸ ਤੋਂ ਬਾਅਦ ਆਪਾਂ ਉੱਥੇ ਬਿਠਾ ਕੇ ਫੋਟੋ ਲੈਣੀ ਹੈ ਇੱਕ ਬਾਹਰ ਫੋਟੋ ਲੈਣੀ ਹੈ, ਫੋਟੋ ਬਾਹਰ ਲੈਣੀ ਹੈ। ਐਂ ਕਰਕੇ ਫੋਟੋ
ਦੂਜਾ ਪੁਆਇੰਟ ਜੀ, ਮੈਂ ਉਹਨਾਂ ਨੂੰ ਯਾਨੀ ਬੱਚਿਆਂ ਨੂੰ ਫੋਨ ਜ਼ਿੰਮੇਵਾਰੀ ਨਾਲ ਵਰਤਣ ਵਿੱਚ ਰਾਹਦਾਰੀ ਦਿੰਦਾ ਹਾਂ। ਉਦਾਹਰਨ ਵਜੋਂ ਕਈ ਵਾਰ ਦੇਖਦੇ ਸਾਡਾ ਬੱਚਾ ਹੀ ਫੋਨ ਤੇ ਬੈਠਾ ਰਹਿੰਦਾ। ਸਾਡੇ ਦਾਦਾ ਦਾਦੀ ਘਰੇ ਜਦ ਵੱਡੇ ਹੁੰਦੇ, ਉਹ ਕਹਿੰਦੇ ਚੱਲ ਕੋਈ ਨਹੀਂ ਪੁੱਤ, ਦੇਖੀ ਨਾ ਮੋਬਾਈਲ ਜੀ। ਜਾਂ ਕਈ ਵਾਰ ਸਾਡੇ ਮਾਤਾ ਪਿਤਾ ਕਹਿੰਦੇ ਕੋਈ ਨਹੀਂ ਪੁੱਤ, ਦੇਖ ਲਾ, ਕੁਛ ਨਹੀਂ ਹੁੰਦਾ, ਕੋਈ ਨਹੀਂ ਦੇਖੀ ਜਾ। ਜਾਂ ਕਈ ਵਾਰ ਰੋਕ ਟੋਕ ਨਹੀਂ ਕਰਦੇ ਜੀ। ਕੀ ਅਸੀਂ ਦੇਖਦੇ ਹਾਂ? ਬਤੌਰ ਮਾਤਾ ਪਿਤਾ ਜ਼ਿੰਮੇਵਾਰੀ ਰੱਖਣੀ ਹੈ, ਬਤੌਰ ਜੀ ਕੈਮਰੇ ਵਾਂਗੂ ਨਿਗਾਹ ਰੱਖਣੀ ਹੈ ਕਿ ਮੇਰਾ ਬੱਚਾ, ਮੇਰੀ ਬੇਟੀ ਕੀ ਕਰ ਰਹੀ ਹੈ ਮੋਬਾਈਲ ਤੇ, ਕੀ ਦੇਖ ਰਹੀ ਹੈ। ਜੇ ਪੜ੍ਹਾਈ ਕਰ ਰਹੀ ਹੈ ਬਹੁਤ ਅੱਛੀ ਗੱਲ ਹੈ, ਨਹੀਂ ਪੜ੍ਹ ਰਹੀ ਤਾਂ ਫੋਨ ਪਕੜੋ, ਨਹੀਂ ਬੇਟਾ ਤੂੰ ਪੜ੍ਹਾਈ ਕਰ ਬੈਠ ਕੇ, ਮੋਬਾਈਲ 'ਚ ਕੁਛ ਨਹੀਂ ਹੈ, ਤੂੰ ਬੈਠ ਕੇ ਕੰਮ ਯਾਦ ਕਰ, ਕਿਤਾਬ ਪੜ੍ਹ, ਕਾਪੀ ਪੜ੍ਹ। ਇਹ ਪੁਆਇੰਟ ਟਿਕ ਕਰ ਦਿਓ ਜੀ। ਕੀ ਮੈਂ ਆਪਣੇ ਭਵਿੱਖ ਦੇ ਵਿਕਲਪਾਂ ਬਾਰੇ ਗੱਲ ਕਰਦਾ? ਇਹ ਆ ਗਈ ਬੱਚੇ ਦੇ ਭਵਿੱਖ ਬਾਰੇ ਕਿ ਤੁਸੀਂ ਬੱਚੇ ਦੇ ਭਵਿੱਖ ਬਾਰੇ ਕਿਸ ਤਰ੍ਹਾਂ ਸੋਚਦੇ ਹੋ ਕਿ ਮੇਰਾ ਬੱਚਾ ਬੇਟਾ ਵੱਡਾ ਉਹ ਕੀ ਬਣੇ, ਕਿਸ ਤਰ੍ਹਾਂ ਉਚਾਈਆਂ ਤੇ ਪਹੁੰਚੇ ਜੀ, ਉਹਦੇ ਬਾਰੇ ਗੱਲਬਾਤ ਕਰਨੀ ਹੈ ਬੱਚੇ ਨਾਲ। ਬੱਚੇ ਨੂੰ ਸੁਪਨੇ ਦਿਖਾਉਣੇ, ਬੇਟਾ ਕੋਈ ਤੂੰ ਪੜ੍ਹ, ਤੈਨੂੰ ਮੈਂ ਬਣਨਾ ਦੇਖਣਾ ਚਾਹੁੰਦਾ, ਮੈਂ ਚਾਹੁੰਦਾ ਤੂੰ ਕੋਈ ਵੱਡੀ ਕਾ ਉੱਚੀ ਉਚਾਈ ਤੇ ਪਹੁੰਚੇ, ਵੱਡੀ ਮੰਜ਼ਿਲ ਪ੍ਰਾਪਤ ਕਰੇ।
ਆਇਓ ਵੀਰ ਜੀ, ਖਾਲੀ ਪਿਆ ਵਿੱਚ।
ਇਹਦਾ ਬੱਚੇ ਜੀ ਫਖਰ ਮਹਿਸੂਸ ਕਰਦਾ ਹੈ ਕਿ ਮੇਰਾ ਮਾਤਾ ਪਿਤਾ ਬਹੁਤ ਉੱਚੀ ਸੋਚ ਰੱਖਦਾ ਹੈ, ਬਹੁਤ ਉੱਚਾ ਸੋਚਦਾ ਮੇਰੇ ਬਾਰੇ, ਉਹਦੇ ਵਿਸ਼ੇ ਬਾਰੇ ਜੀ, ਉਹਦੇ ਕਰੀਅਰ ਬਾਰੇ ਜੀ, ਉਹਦੇ ਹੁਨਰ ਬਾਰੇ ਜਾਂ ਉਹਦੇ ਅਗਲੇ ਕਦਮ ਬਾਰੇ ਜੀ, ਉਹਦੇ ਫੈਸਲੇ ਲੈਣ ਬਾਰੇ ਅਲੱਗ-ਅਲੱਗ ਗੱਲਬਾਤ ਕਰਨ ਵਾਲੀ।
ਅੱਗੇ ਆਜੋ ਵੀਰ ਜੀ, ਖਾਲੀ ਪਿਆ ਵਿੱਚ।
ਭਵਿੱਖ ਬਾਰੇ ਯਾਨੀ ਕਿ ਆਪਾਂ ਬਤੌਰ ਮਾਤਾ ਪਿਤਾ ਗੱਲ ਕਰਨੀ ਹੈ, ਠੀਕ ਕਰ ਦਿਓ ਜੀ ਸਤਿਕਾਰਯੋਗ। ਅੱਗੇ ਜੀ, ਮੈਂ ਉਹਨਾਂ ਨੂੰ ਪੜ੍ਹਨ, ਅੰਗਰੇਜ਼ੀ ਦਾ ਅਭਿਆਸ ਕਰਨ ਅਤੇ ਸੋਚਣ ਦੀ ਸਮਰੱਥ ਮਜ਼ਬੂਤ ਕਰਨ ਵਾਲੀਆਂ ਆਦਤਾਂ ਬਣਾਉਣ ਲਈ ਉਤਸ਼ਾਹਿਤ ਕਰਦਾ ਹਾਂ। ਰੋਜ਼ ਹੀ ਬੱਚਿਆਂ ਨਾਲ ਗੱਲਬਾਤ ਕਰਨੀ ਜੀ, ਬੱਚਿਆਂ ਨੂੰ ਪੜ੍ਹਨ ਲਈ ਉਤਸ਼ਾਹਿਤ ਕਰਨਾ। ਕੋਈ ਗੱਲ ਨਹੀਂ ਅਸੀਂ ਨਹੀਂ ਪੜ੍ਹੇ ਜੀ, ਕੋਈ ਗੱਲ ਨਹੀਂ, ਕੋਈ ਦਿੱਕਤ ਨਹੀਂ ਜੀ ਮੈਂ ਨਹੀਂ ਪੜ੍ਹਿਆ ਤਾਂ, ਪਰ ਜੇ ਨਹੀਂ ਪੜ੍ਹਿਆ ਮੈਂ ਬੱਚੇ ਨੂੰ ਜ਼ਰੂਰ ਕਹਿੰਦਾ ਬੇਟਾ ਤੂੰ ਪੜ੍ਹ, ਕੰਮ ਕਰ, ਤੂੰ ਵਧੀਆ ਉਚਾਈਆਂ ਤੇ ਪਹੁੰਚ, ਉੱਚੀ ਮੰਜ਼ਿਲ ਹਾਸਲ ਕਰ, ਸਾਡੇ ਵਾਂਗੂ ਕਿਤੇ ਰਹਿ ਜੀ। ਜਦੋਂ ਤੂੰ ਬੱਚੇ ਨਾਲ ਇਹ ਜਿਹੀਆਂ ਗੱਲਾਂ ਕਰਦੇ ਨੇ, ਬੱਚੇ ਨੂੰ ਕਿਤੇ ਨਾ ਕਿਤੇ ਮਾਣ ਮਹਿਸੂਸ ਹੁੰਦਾ ਹੈ ਕਿ ਮੇਰਾ ਪਾਪਾ, ਮੇਰੀ ਮੰਮੀ ਮੇਰੇ ਤੋਂ ਬਹੁਤ ਉਮੀਦ ਰੱਖਦੇ ਨੇ। ਉਹਦੇ ਨਾਲ ਵੀ ਅਸੀਂ ਜੀ ਚੰਗੇ ਤਰੀਕੇ ਨਾਲ ਪੇਸ਼ ਆਉਣਾ ਹੈ, ਬੜੇ ਪਿਆਰ ਨਾਲ ਪੇਸ਼ ਆਉਣਾ ਹੈ, ਹਮੇਸ਼ਾ ਅਸੀਂ ਜੀ ਹੌਸਲਾ ਹੀ ਦੇਣਾ ਜੀ ਬੱਚਿਆਂ ਨੂੰ। ਜਦੋਂ ਅਸੀਂ ਬੱਚਾ ਲੜਨਾ ਵੀ ਹੈ ਉਹ ਪਿਆਰ ਨਾਲ ਲੜਨਾ ਜੀ, ਬੱਚਿਆਂ ਨੂੰ ਸਮਝਾ ਕੇ ਲੜਨਾ ਜੀ। ਇਹ ਨਹੀਂ ਜੀ ਆਪਾਂ ਉਹਨੂੰ ਲੜਨ ਲੱਗ ਪਈਏ ਜੇ ਬੱਚੇ ਨੂੰ ਕਹਿ ਤੂੰ ਕੁਛ ਨਹੀਂ ਕਰ ਸਕਦਾ, ਤੂੰ ਕਿਸੇ ਕੰਮ ਦਾ ਹੈ ਨਹੀਂ, ਨਹੀਂ ਜੀ, ਉਹਦੇ ਨਾਲ ਬੱਚੇ ਦਾ ਆਤਮ ਵਿਸ਼ਵਾਸ ਘਟਦਾ ਜੀ। ਬੱਚੇ ਨੂੰ ਕਿਤੇ ਐਂ ਲੱਗਦਾ ਹੈ ਕਿ ਸ਼ਾਇਦ ਇਹ ਮੈਂ ਕਿਸੇ ਕੰਮ ਦਾ ਹੈ ਨਹੀਂ, ਉਹ ਬੱਚੇ ਦੇ ਮਨ 'ਚ ਇਹ ਗੱਲਾਂ ਘਰ ਕਰ ਜਾਂਦੀਆਂ ਸਾਰੀ ਉਮਰ। ਆਪਾਂ ਬੱਚਿਆਂ ਅੰਦਰ ਨੈਗੇਟਿਵ ਸੋਚ ਨਹੀਂ ਬਣਾਉਣੀ ਜੀ, ਆਪਾਂ ਹਮੇਸ਼ਾ ਪੋਜ਼ਿਟਿਵ ਤਰੀਕੇ ਨਾਲ ਹੀ ਬੱਚਿਆਂ ਨੂੰ ਸਕਾਰਾਤਮਕ ਸੋਚ ਨਾਲ ਹੀ ਅੱਗੇ ਵਧਾਉਣਾ ਜੀ, ਤਾਂ ਕਿ ਸਾਡਾ ਬੱਚਾ ਅੱਗੇ ਜਾ ਕੇ ਜੀ ਇਸ ਭਾਰਤ ਦਾ, ਇਸ ਪੰਜਾਬ ਦਾ ਚੰਗਾ ਨਾਗਰਿਕ ਬਣੇ। ਹੁਣ ਅਸੀਂ ਦਿਸ਼ਾ ਕੀ ਦੇ ਸਕਦੇ ਹਾਂ ਬਤੌਰ ਅਸੀਂ ਮਾਤਾ ਪਿਤਾ, ਅਸੀਂ ਬੱਚਿਆਂ ਨੂੰ ਕੀ ਮਾਰਗਦਰਸ਼ਨ ਕਰ ਸਕਦੇ ਹਾਂ, ਸਾਡੇ ਕੀ ਫਰਜ਼ ਹੈ? ਅਸੀਂ ਕੀ ਮਾਰਗਦਰਸ਼ਨ ਕਰ ਸਕਦੇ ਬੱਚਿਆਂ ਨੂੰ? ਮੈਂ ਯਕੀਨ ਬਣਾਉਂਦਾ ਹਾਂ ਜਾਂ ਬਣਾਉਂਦੀ ਹਾਂ ਬਤੌਰ ਮਾਤਾ ਜਾਂ ਪਿਤਾ ਕਿ ਮੇਰਾ ਬੱਚਾ ਰੋਜ਼ ਸਕੂਲ ਜਾਵੇ। ਸਭ ਤੋਂ ਅੱਛੀ ਗੱਲ ਤਾਂ ਸਕੂਲ ਜਾਵੇ ਸਾਡਾ ਬੱਚਾ, ਕਦੇ ਘਰ ਨਾ ਰਹੇ, ਕਿਸੇ ਕਾਰਨ ਘਰ ਨਹੀਂ ਰਹਿਣਾ ਚਾਹੀਦਾ ਜੀ। ਅਤੇ ਪੜ੍ਹਾਈ, ਖੇਡ, ਦੋਸਤਾਂ ਅਤੇ ਰੋਜ਼ਾਨਾ ਦੀਆਂ ਗਤੀਵਿਧੀਆਂ ਰੂਟੀਨ ਫੋਲੋ ਕਰੋ। ਅਸੀਂ ਰੋਜ਼ ਦੇਖੀਏ ਸਾਡੇ ਬੱਚੇ ਕੀ ਕੰਮ ਕੀਤਾ, ਨਾਲ ਸਹੀ ਫੈਸਲੇ ਲੈਣੇ।
ਠੀਕ ਹੈ, ਉੱਥੇ ਕੱਟ ਤੋਂ ਕਰਨਾ ਨਾਲੇ।
ਠੀਕ ਕਰ ਲਓ ਜੀ। ਮੈਂ ਆਪਣੇ ਪੁੱਤਰ ਅਤੇ ਧੀ ਵਿੱਚ ਜਾਂ ਕਿਸੇ ਮੁੰਡੇ ਜਾਂ ਕੁੜੀ ਵਿੱਚ ਕੋਈ ਫਰਕ ਨਹੀਂ ਰੱਖਣਾ, ਸਭ ਨੂੰ ਬਰਾਬਰ ਸਮਝਣਾ ਜੀ। ਮੈਂ ਧੀ ਦੀ ਉੱਚੀ ਪੜ੍ਹਾਈ ਦਾ ਪੂਰਾ ਸਹਿਯੋਗ ਕਰਨਾ ਅਤੇ ਪੁੱਤਰ ਨੂੰ ਘਰ ਦੇ ਕੰਮਾਂ ਵਿੱਚ ਵੀ ਸਹਿਯੋਗ ਦੇਣਾ ਜੀ। ਮੈਂ ਪੁੱਤਰ ਨੂੰ ਵੀ ਆਪਦੇ ਬਰਾਬਰ ਕੁੜੀ ਦੇ ਕੰਮਾਂ ਵਿੱਚ ਵੀ ਲਾਉਣਾ ਘਰ ਵਿੱਚ। ਲਾਸਟ ਪੁਆਇੰਟ ਹੈ ਜੀ, ਮੈਂ ਸਕੂਲ WhatsApp ਅਤੇ ਮਿਸ਼ਨ ਸਮਰੱਥ ਦੇ ਸੁਨੇਹਾ ਰਾਹੀਂ ਅਪਡੇਟ ਰਹਿਣਾ ਜੀ। ਰੋਜ਼ ਹੀ ਆਪਣੇ ਸਕੂਲ ਗਰੁੱਪ ਦੇਖਣਾ ਜੀ, ਗਰੁੱਪ 'ਚ ਕੀ ਕੰਮ ਆਇਆ, ਕੀ ਜਾਣਕਾਰੀ ਆਈ, ਅਤੇ ਹਮੇਸ਼ਾ ਆਪਣੇ ਬੱਚੇ ਨਾਲ ਗੱਲਬਾਤ ਕਰਨੀ। ਇਹ ਤੁਹਾਡੇ ਦਿਲ ਦਿਮਾਗ ਦੇ ਦਿਸ਼ਾ ਨਾਲ ਜੀ ਪੁਆਇੰਟ ਹੋ ਗਏ ਜੀ, ਜਿਹੜੇ ਤੁਸੀਂ ਟਿਕ ਕਰ ਲਈਏ ਪੁਆਇੰਟ, ਤਾਂ ਹਰੇਕ ਮਾਤਾ ਪਿਤਾ ਟਿਕ ਕਰ ਲਓ ਜੀ। ਤੇ ਇਸ ਤੋਂ ਬਾਅਦ ਜੀ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਜੀ, ਆਪਾਂ ਸਾਰੇ ਜਿਵੇਂ ਕਿ ਹਦਾਇਤਾਂ ਹੋਈਆਂ ਆਪਣੇ ਟੀਚਰਸ ਵੱਲੋਂ ਜੀ, ਸਾਡੇ ਪ੍ਰਿੰਸੀਪਲ ਸਰ ਵੱਲੋਂ ਜੀ, ਕਿ ਆਪਾਂ ਸਾਰੇ ਬੈਠ ਕੇ ਉੱਥੇ ਥੋੜ੍ਹਾ ਲੈਕਚਰ ਸੁਣਾਂਗੇ ਤੇ ਚਾਹ ਪਾਣੀ ਪ੍ਰਬੰਧ ਹੈ ਜੀ। ਬਸ ਦਸ ਪੰਦਰਾਂ ਮਿੰਟ ਹੀ ਹੈ, ਤੁਸੀਂ ਦਸ ਪੰਦਰਾਂ ਮਿੰਟ ਵੀ ਧਿਆਨ ਬਣਾ ਕੇ ਰੱਖਣਾ ਜੀ।
ਉੱਥੇ ਉੱਥੇ ਜ਼ਿਆਦਾ ਟਾਈਮ ਨਹੀਂ ਲਾਉਣਾ, ਆਪਾਂ ਥੋੜੇ ਟਾਈਮ ਲਾਵਾਂਗੇ।
ਤੁਹਾਡੇ ਮਾਫੀ ਮੰਗਦੇ ਅਸੀਂ ਬਸ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ, ਇਹਨਾਂ ਦਾ ਬਹੁਤ ਲੈਕਚਰ ਸੁਣਨ ਵਾਸਤੇ ਜੀ। ਆਪਾਂ ਥੋੜੀ ਜਿਹੀ ਬਸ ਐਕਟੀਵਿਟੀ ਹੈ ਤੇ ਆਪਣੇ ਬੱਚੇ ਤੇ ਫਖਰ ਕਰਦਾ ਹਾਂ।
ਹਾਂ, ਬਸ।
ਮੈਂ ਉਸ ਨੂੰ ਹਰ ਰੋਜ਼ ਹੌਸਲਾ ਦੇਵਾਂਗਾ। ਮੈਂ ਉਹਦੀ ਮਿਹਨਤ ਨੂੰ ਪਹਿਚਾਨਾਂਗਾ। ਮੈਂ ਉਸ ਉਹਦੀ ਮਿਹਨਤ ਨੂੰ ਪਹਿਚਾਨਾਂਗਾ, ਸਿਰਫ ਨੰਬਰ ਨਹੀਂ। ਮੈਂ ਸਕੂਲ ਦੇ ਨਾਲ ਮਿਲ ਕੇ ਚੱਲਾਂਗਾ। ਮੈਂ ਆਪਣੇ ਬੱਚੇ ਨੂੰ ਖੁਸ਼, ਆਤਮ ਵਿਸ਼ਵਾਸ ਨਾਲ ਭਰਪੂਰ ਤੇ ਸੁਪਨੇ ਦੇਖਣ ਦੇ ਯੋਗ ਬਣਾਵਾਂਗਾ ਜਾਂ ਬਣਾਵਾਂਗੀ। ਦੇਖੋ, ਇਹਨਾਂ ਦਾ ਕੀ ਮਕਸਦ ਹੈ? ਅਧਿਆਪਕ ਅਤੇ ਪੇਰੈਂਟਸ ਮਿਲ ਕੇ ਆਪਣੇ ਆਪਣੇ ਬੱਚਿਆਂ ਦੀ ਭਲਾਈ ਲਈ ਕੰਮ ਕਰਨਾ ਹੈ। ਦੇਖੋ, ਇਸ ਉੱਤੇ ਕੋਈ ਹੋਰ ਨਹੀਂ, ਜਾਂ ਤਾਂ ਅਧਿਆਪਕ ਬੱਚੇ ਨੂੰ ਮੋਟੀਵੇਟ ਕਰ ਸਕਦੇ ਨੇ ਜਾਂ ਫਿਰ।